ਟਾਈਮ ਜਿਹੜਾ ਨਾ ਜੀ ਉਹ ਮਗਰਬ ਦਾ ਹੋ ਗਿਆ ਔਰ ਮੇਰੇ ਪਿੰਡ ਦੇ ਜਿਹੜੇ ਮਨਾਜ਼ਰ ਹਨ ਜੀ, ਇਹ ਮੈਨੂੰ ਹਮੇਸ਼ਾ ਯਾਦ ਆ, ਚੀਜ਼ਾਂ ਮੈਨੂੰ ਯਾਦ ਤੇ ਆਣੀਆਂ ਨੇ। ਔਰ ਇਹ ਘਰ ਮੇਰਾ ਆਬਾਈ ਘਰ ਸੀ, ਜੰਮਿਆ ਪਲਿਆ ਇੱਥੇ, ਟਾਈਮ ਗੁਜ਼ਾਰਿਆ ਹੈ, ਬਚਪਨਾ ਸਾਰਾ ਇੱਥੇ ਗੁਜ਼ਰਿਆ, ਖੇਡਿਆ ਇਸ ਮਿੱਟੀ ਦੇ ਅੰਦਰ। ਇਤਨੀ ਕਾਮਯਾਬੀ ਅੱਲਾਹ ਤਾਲਾ ਨੇ ਦਿੱਤੀ ਔਰ ਤੁਹਾਡੇ ਸਾਰੇ ਭੈਣ ਭਾਈਆਂ ਦੀ ਸਪੋਰਟ, ਮੁਹੱਬਤ, ਪਿਆਰ ਦੀ ਵਜ੍ਹਾ ਤੋਂ ਸਭ ਕੁਝ ਹੋਇਆ। ਤੇ ਅਲਹਮਦੁਲਿਲਾ ਮੈਂ ਤਾਂ ਕਿਆਮਤ ਇਸ ਚੀਜ਼ ਦਾ ਮਤਲਬ ਹੈ ਕਦੀ ਵੀ ਨਹੀਂ ਭੁੱਲਾਂਗਾ ਕਿ ਜਿਤਨਾ ਪਿਆਰ ਮੈਨੂੰ ਸਾਰੀ ਸਾਡੀ ਵਾਈਟੀ ਫੈਮਿਲੀ ਜਿਹੜੀ ਹੈ ਨਾ ਜੀ ਸਾਡੇ ਨਾਲ ਕਰਦੀ ਹੈ। ਫੈਜ਼ਾ, किसको खिला रही हो? किसको खिला रही हो? भाई को? हाँ हाँ जी, ये गिर गया।
ये लो, ये लो, ये रहा, ये वाला क्या?
हाँ, आगा तोड़।
ਨਾ ਲਾ ਲਿਆ।
चीटिंग की, चीटिंग है फैजा, चीटिंग की आपने भाई के साथ चीटिंग की।
ਬਾਬੇ ਨੂੰ ਖਵਾ ਆ, ਬਾਬੇ ਨੂੰ ਖਵਾ, ਬਾਬੇ ਨੂੰ, ਬਾਬੇ ਨੂੰ ਖਵਾ। ਅੱਛਾ,
बिस्मिल्लाह, वेरी गुड।
ਹਾਂ,
इतना हाथ में ना दबाओ।
पहले तो था
ਬਾਬੇ ਨੂੰ ਖਵਾਇਆ।
चलो खा लो आप, खुद खाओ, खुद खाओ बेटे।
ਹੁਣ ਆਵੇ, ਬਾਬੇ ਨੂੰ ਖਵਾ ਗਿਆ।
हाँ, खुद खाओ, वेरी गुड।
और जो बड़ा ना वो उसने खाया।
ਇੱਕ ਬਾਬੇ ਨੂੰ ਤਾਂ ਖਵਾਇਆ ਐਸਾ।
इधर तो फैजा, ये कौन सी वाली बात है?
चीटिंग पापा आपके साथ भी कर रही
ये दो मुझे। बाजू बाजू
ਬਾਬੇ ਨੂੰ ਖਵਾਇਆ, ਬਾਬੇ
इधर। नहीं जी, मूड की बात है। हाँ, खाओ खाओ। इसके साथ की तीला जैसी एक
ਨਹੀਂ। ਉਹ ਅਹਿਮਦ ਵੀ ਨਹੀਂ ਮੈਨੂੰ ਖਵਾ ਲੈ।
अंगूर खत्म हो गए, अंगूर खत्म हो गए। वो आपकी मम्मा ने रखे हुए हुआ। इधर ना डालो, इधर ना डालो। अब इधर ये सारे नवाज शरीफ, शबाज शरीफ बैठे हुए हैं।
ਇਹ ਚੋਰ ਡਾਕੂ ਬੈਠੇ ਨੇ।
ना भाई ना,
है।
नहीं नहीं, इधर प्लेट में अगर रखे तो ये दोनों जो है ना ये खा जाएंगे।
ਮੈਂ ਇਸ ਵਜ੍ਹਾ ਨਾਲ ਆਪਦੇ ਬੇਟੇ ਕੇ ਲਾਂਭੇ ਲੱਗ ਲੈਂਦੇ ਆ ਨਾ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਪਰਵਰਦਗਾਰ ਦੀ ਰਹਿਮਤਾਂ, ਬਰਕਤਾਂ ਤੇ ਨਿਮਤਾਂ ਦੇ ਨਾਲ ਅੱਜ ਦੀ ਵੀਡੀਓ ਦਾ ਆਗਾਜ਼ ਕਰਨੇ ਆ ਜੀ। ਕੁਰਬਾਨੀ ਦਾ ਗੋਸ਼ਤ ਜਿਹੜਾ ਨਾ ਜੀ ਕੁਝ ਥੋੜਾ ਸਾਡੇ ਕੋਲ ਪਿਆ ਹੋਇਆ ਸੀ, ਇਹੀ ਪਿਆ, ਹੋਰ ਵੀ ਪਿੱਛੇ ਪਿਆ।
ਨਹੀਂ, ਬਸ ਇਹ ਵੀ ਆਪਣੀ ਹੈ।
ਆਖਰੀ ਜਿਹੜਾ ਨਾ ਜੀ ਇਹ ਹੈ ਸੀ ਤੇ ਅੱਜ ਇਹ ਕਿਹਾ ਹੈ ਕਿ ਜਿਹੜਾ ਨਾ ਪਕਾ ਲਿਆ ਜਾਂਦਾ ਹੈ, ਕਿਉਂਕਿ ਕਾਫੀ ਦਿਨ ਹੋ ਗਏ ਨੇ ਪਿਆ ਹੋਇਆ। ਤੇ ਡਾਕਟਰ ਨੇ ਆਖਿਆ ਸੀ ਕਿ ਬੇਗਮ ਨੂੰ ਜਿਹੜਾ ਨਾ ਗੋਸ਼ਤ ਦੀ ਯਖਨੀ ਵਗੈਰਾ ਜਿਹੜੀ ਹੈ ਨਾ ਉਹ ਬਣਾ ਕੇ ਦਿਓ। ਤੇ ਇਹ ਫਿਰ ਮਟਨ ਦੀ ਰਾਨ ਜਿਹੜੀ ਹੈ ਨਾ ਇਹ ਸਾਡੇ ਕੋਲ ਪਈ ਆਈ ਤੇ ਇਹ ਵੀ ਕਦੋਂ ਆਈ ਸੀ। ਅਸੀਂ ਤਾਂ ਬੱਕਰੇ ਦਾ ਗੋਸ਼ਤ ਕੋਈ ਨਹੀਂ ਸੀ ਕੀਤਾ, ਨਾ ਸਾਡੇ ਕੋਲ ਮਤਲਬ ਬੱਕਰੇ ਦਾ ਹੈ ਸੀ ਕੋਈ ਇਸ ਵਾਰੀ ਅਵੇਲੇਬਲ। ਅਸੀਂ ਤੇ ਹਿੱਸਾ ਪਾਇਆ ਸੀ ਕੱਟੇ 'ਚ ਤੇ ਉਹਦਾ ਫਿਰ ਗੋਸ਼ਤ ਸੀ, ਉਹ ਵੀ ਤਕਰੀਬਨ ਸਾਡਾ ਜਿਹੜਾ ਨਾ ਮੁਹੱਰਮ ਤੋਂ ਪਹਿਲੇ ਹੀ ਤਕਰੀਬਨ ਖਤਮ ਕਰ ਲਿਆ ਸੀ ਅਸੀਂ। ਤੇ ਇਹ ਫਿਰ ਰਾਨ ਕਿਸੇ ਵੱਲੋਂ ਆਈ ਸੀ ਤੇ ਉਹ ਪਈ ਸੀ ਕਾਫੀ ਦਿਨਾਂ ਦੀ ਸਾਡੇ ਕੋਲ ਫਰਿੱਜ ਦੇ ਅੰਦਰ। ਤੇ ਮੈਂ ਅੱਜ ਕਿਹਾ ਕਿ ਬੇਗਮ ਨੂੰ ਜਿਹੜਾ ਨਾ ਇਹ ਬਣਾ ਕੇ ਤੇ ਇਹਨੂੰ ਯਖਣੀ ਵਗੈਰਾ ਜਿਹੜੀ ਹੈ ਨਾ ਬਣਾ ਕੇ ਦੇਣੇ ਆ, ਤਾਂ ਕਿ ਇਹਦੀ ਜਿਹੜੀ ਹੈ ਨਾ ਕੋਈ ਥੋੜੀ ਬਹੁਤ ਤਬੀਅਤ ਫਿੱਟ ਹੋਵੇ ਔਰ ਇਹਦੀ ਕਮਜ਼ੋਰੀ ਜਿਹੜੀ ਹੈ ਨਾ ਉਹ ਥੋੜੀ ਜਿਹੀ ਘਟੇ। ਤੇ ਰਾਤ ਕਿਤੇ ਗਏ ਹੋਏ ਸੀ ਅਸੀਂ ਤੇ ਸਵੇਰ ਸਵੇਰ ਹੀ ਤਕਰੀਬਨ ਨਾ ਵਾਪਸ ਆ ਗਏ ਸੀ। ਨਾਸ਼ਤਾ ਉਹਨਾਂ ਨੇ ਕਰਵਾਇਆ, ਨਾਸ਼ਤਾ ਕਰਕੇ ਨਾ ਤੇ ਅਸੀਂ ਉੱਥੋਂ ਵਾਪਸ ਆ ਗਏ। ਆਂਦੇ ਸਾਰ ਅਸੀਂ, ਹਾਲਾਂਕਿ ਰਾਤੀ ਉੱਥੇ ਵੀ ਸੁੱਤੇ ਆ, ਲੇਕਿਨ ਉਹ ਪ੍ਰੋਪਰ ਨੀਂਦ ਨਹੀਂ ਸੀ ਆਈ ਕਿਉਂਕਿ ਬਿਜਲੀ ਇੱਕ ਦੋ ਦਫਾ ਬੰਦ ਹੋਈ ਤੇ ਉਹ ਹਾਤਾ ਜਿਹੜਾ ਨਾ ਥੋੜਾ ਜਿਹਾ ਛੋਟਾ ਜਿਹਾ ਸੀ ਤੇ ਇਸ ਵਜ੍ਹਾ ਤੋਂ ਨਾ ਜਦੋਂ ਬੱਤੀ ਜਾਂਦੀ ਸੀ ਨਾ ਤੇ ਉਦੋਂ ਹੀ ਮੱਛਰ ਮੱਖੀ ਤੇ ਉਸ ਤੋਂ ਇਲਾਵਾ ਮੱਖੀ ਤੇ ਰਾਤ ਨੂੰ ਨਹੀਂ ਸੀ, ਮੱਛਰ ਮੱਛਰ ਵਗੈਰਾ ਤੇ ਦੂਸਰਾ ਜਿਹੜਾ ਨਾ ਘਬਰਾਹਟ ਜਿਹੜੀ ਹੈ ਨਾ, ਹਬਸ ਵਗੈਰਾ ਜਿਹੜੀ ਹੋ ਜਾਂਦੀ ਸੀ। ਤੇ ਇਸ ਵਜ੍ਹਾ ਤੋਂ ਕਰਕੇ ਨਾ ਪੂਰੀ ਪ੍ਰੋਪਰ ਨੀਂਦ ਨਹੀਂ ਆਈ ਕਿਉਂਕਿ ਅਸੀਂ ਹਿਲੇ ਹੋਏ ਆ ਮਤਲਬ ਖੁੱਲੇ ਡੁੱਲੇ ਮਾਹੌਲ ਦੇ, ਤੇ ਇਸ ਵਜ੍ਹਾ ਤੋਂ ਫਿਰ ਉੱਥੇ ਨੀਂਦ ਨਹੀਂ ਸੀ ਆਈ ਪ੍ਰੋਪਰ। ਹਾਂ, ਅਸੀਂ ਰਾਤ ਦੇ ਹਾਲਾਂਕਿ ਸੋਚਦੇ ਪਏ ਆ ਕਿ ਜਦੋਂ ਅਸੀਂ ਨਵੇਂ ਘਰ ਜਾਵਾਂਗੇ ਨਾ ਤੇ ਉੱਥੇ ਫਿਰ ਸਾਡਾ ਕੀ ਹਿਸਾਬ, ਕਿਉਂਕਿ ਉਹ ਵੀ ਤੇ ਕੋਈ ਇੰਨਾ ਖੁੱਲ੍ਹਾ ਹਾਤਾ ਨਹੀਂ ਹੈ ਨਾ, ਉਹ ਵੀ ਤੇ ਸਿਰਫ ਪੰਜ ਮਰਲੇ ਦਾ। ਤੇ ਇਸ ਵਜ੍ਹਾ ਤੋਂ ਵੀ ਸੋਚ ਰਹੇ ਹਾਂ ਕਿ ਉੱਥੇ ਅਸੀਂ ਹੁਣ ਕਿਵੇਂ ਜਾ ਕੇ ਮਤਲਬ ਆਦੀ ਹੋਵਾਂਗੇ। ਬਹਰਹਾਲ ਜੀ ਰਾਤ ਦੇ ਸੁੱਤੇ ਆ, ਸਵੇਰ ਆ ਕੇ ਸੁੱਤੇ ਆ ਤੇ ਸਵੇਰ ਸੁੱਤੇ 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 ਫਿਰ ਅਸੀਂ ਤਕਰੀਬਨ ਇੱਕ ਵਜੇ ਜਿਹੜਾ ਨਾ ਜੀ ਉੱਠੇ ਆ। ਨੌ ਵਜੇ ਆਪਾਂ ਆ ਗਏ ਸੀ ਵਾਪਸ ਹੈ,
ਹਾਂ, ਇਤਨੇ ਵਜੇ ਇਤਨੇ ਵਜੇ ਤਾਂ ਆ ਗਏ ਸੀ।
ਨੌ ਵਜੇ ਅਸੀਂ ਜੀ ਵਾਪਸ ਆ ਗਏ ਆ। ਨੌ ਵਜੇ ਦੇ ਆ ਕੇ ਨਾ ਆਂਦੇ ਸਾਰ ਹੀ ਸੌਂ ਗਏ ਆ, ਕੋਈ ਹੋਰ ਕੰਮ ਨਹੀਂ ਕੀਤਾ।
ਹਾਂ,
ਆਂਦੇ ਸਾਰ ਅਸੀਂ ਸੌਂ ਗਏ ਆ, ਸੁੱਤੇ ਸੁੱਤੇ ਇੱਕ ਵਜੇ ਉੱਠੇ।
ਬਸ ਥਕਾਵਟ ਜੀ ਬਣ ਜਾਂਦੀ ਨਾ ਸਫਰ ਚ ਜਾਵੀਦਾ ਤਾਂ ਪਤਾ ਨਹੀਂ ਕੀ ਮਸਲਾ ਹੈ। ਫਿਰ ਨੀਂਦ ਵੀ ਪ੍ਰੋਪਰ ਉੱਥੇ ਪੂਰੀ ਨਹੀਂ ਨਾ ਆਈ ਕਿਉਂਕਿ ਬੱਤੀ ਜਾਵਣ ਦੀ ਵਜ੍ਹਾ ਨਾਲ ਹਬਸ ਤੇ ਜਿਹੜੀ ਨਾ ਮੱਛਰ ਪੱਖਾ ਝੱਲ ਝੱਲ ਕੇ ਫਾਇਦਾ ਥੱਕ ਗਈ ਸੀ, ਉਹ ਇਸ ਵਜ੍ਹਾ ਨਾਲ।
ਹਾਂ, ਚਲੋ ਜੀ, ਬਹਰਹਾਲ ਹੁਣ ਉੱਠ ਗਏ ਆ, ਸਾਡੀ ਹੁਣ ਸਵੇਰ ਹੈ ਇਸ ਟਾਈਮ ਔਰ ਇਸੇ ਲਈ ਸਫਾਈਆਂ ਜਿਹੜੀਆਂ ਨਾ ਹੁਣ ਹੁੰਦੀਆਂ ਪਈਆਂ ਨੇ।
ਹਾਂਜੀ।
ਤਕਰੀਬਨ ਇਸ ਟਾਈਮ ਦੋ ਦਾ ਟਾਈਮ ਜਾਂ ਸਵਾ ਦੋ ਦਾ ਹੋ ਗਿਆ ਹੋਣਾ ਤੇ ਹੁਣ ਬੇਗਮ ਸਾਹਿਬਾ ਜਿਹੜੀ ਹੈ ਨਾ ਉਹ ਸਫਾਈਆਂ ਕਰਦੀ ਪਈ ਹੈ ਔਰ ਮੈਨੂੰ ਉਹਨੇ ਕਿਹਾ ਕਿ ਤੂੰ ਹੁਣ ਜਿਹੜਾ ਨਾ ਡਿਸ਼ ਛੋਟੀ ਜਿਹੀ ਤਿਆਰ ਕਰ ਦੇ। ਤੇ ਇਹ ਸਾਡੀ ਬੜੀ ਪਿਆਰੀ ਸਿਸਟਰ ਫੈਸਲਾਬਾਦ ਤੋਂ ਜਿਹੜੀ ਸਾਡੇ ਕੋਲ ਆਈ ਸੀ, ਉਹ ਲੈ ਕੇ ਆਈ ਸੀ ਸਾਡੇ ਵਾਸਤੇ ਰਾਨ, ਇੱਕ ਮਟਨ ਰਾਨ, ਮਤਲਬ ਹੈ ਬੱਕਰੇ ਦੀ ਲੱਤ ਪੰਜਾਬੀ ਚ ਕਵਾਂ ਤੇ। ਤੇ ਇਹਨੂੰ ਫਿਰ ਅਸੀਂ ਹੁਣ ਬਣਾ ਕੇ ਨਾ ਤੇ ਮੈਂ ਇਹਦੇ ਥੱਲੇ ਅੱਗ ਜਲਾਨਾ ਵਾ ਔਰ ਇਹਨੂੰ ਤਿਆਰ ਕਰਨਾ ਤੇ ਇਹਨੂੰ ਯਖਣੀ ਵੀ ਇਹਦੀ ਜਿਹੜੀ ਹੈ ਨਾ ਉਹ ਬਣਾ ਕੇ ਦੇਣੀ ਹੈ, ਮਤਲਬ ਸ਼ੋਰਬਾ ਜਿਹੜਾ ਹੈ ਨਾ ਵਾਹਵਾ ਤਿਆਰ ਕਰਨਾ ਤਾਂ ਕਿ ਇਹ ਪੀਵੇ ਔਰ ਇਹਦਾ ਕੁਛ ਜਿਹੜਾ ਨਾ ਕਮਜ਼ੋਰੀ ਵਗੈਰਾ ਜਿਹੜੀ ਠੀਕ ਹੋਵੇ, ਬਲੱਡ ਪ੍ਰੈਸ਼ਰ ਥੋੜਾ ਬਹੁਤ ਜਿਹੜਾ ਨਾ ਉਹ ਇਹਦਾ ਲੋ ਰਹਿੰਦਾ ਤਕਰੀਬਨ ਹਰ ਦੂਜੇ ਤੀਸਰੇ ਦਿਨ ਬਾਅਦ ਜਿਹੜਾ ਇਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੋ ਜਾਂਦਾ। ਤੇ ਇਸ ਵਜ੍ਹਾ ਤੋਂ ਮੈਂ ਸੋਚਿਆ ਕਿ ਇਹਦੀ ਯਖਣੀ ਬਣਾ ਕੇ ਦਿੰਦੇ ਹਾਂ ਤਾਂ ਕਿ ਥੋੜੀ ਜਿਹੀ ਗਰਮ ਹੁੰਦੀ ਹੈ ਤੇ ਇਹਦਾ ਬਲੱਡ ਪ੍ਰੈਸ਼ਰ ਜਿਹੜਾ ਨਾ ਉਹ ਠੀਕ ਰਵੇ। ਬਾਕੀ ਸਫਾਈਆਂ ਕਰਦੀ ਪਈ ਹੈ ਜੀ। ਇਹ ਰਾਤ ਨੂੰ ਥੋੜੀ ਬਹੁਤ ਬਾਰਿਸ਼ ਆ ਗਈ ਸੀ ਤੇ ਇੱਥੋਂ ਫਿਰ ਜਿਹੜਾ ਨਾ ਸਾਰਾ ਹਿੱਸਾ ਗਿੱਲਾ ਹੋ ਗਿਆ, ਕਿਉਂਕਿ ਹਰ ਟਾਈਮ ਸਾਇਆ ਰਹਿੰਦਾ ਨਾ ਇਸ ਜਗ੍ਹਾ ਤੇ, ਤੇ ਇਸ ਵਜ੍ਹਾ ਤੋਂ ਫਿਰ ਇਹ ਜਲਦੀ ਖੁਸ਼ਕ ਨਹੀਂ ਹੁੰਦਾ। ਇੱਧਰੋਂ ਤੇ ਸਾਰਾ ਖੁਸ਼ਕ ਹੋ ਜਾਂਦਾ, ਜਦੋਂ ਹਵਾ ਫਿਰਦੀ, ਧੁੱਪ ਲੱਗਦੀ, ਖੁਸ਼ਕ ਹੋ ਜਾਂਦਾ, ਲੇਕਿਨ ਇੱਥੇ ਸਾਰੀ ਦਿਹਾੜੀ ਠੰਡ ਰਹਿੰਦੀ ਹੈ, ਸਾਇਆ ਰਹਿੰਦਾ, ਤੇ ਇਸ ਵਜ੍ਹਾ ਤੋਂ ਫਿਰ ਇਹ ਜਿਹੜੇ ਨਾ ਜਲਦੀ ਖੁਸ਼ਕ ਨਹੀਂ ਹੁੰਦੀ। ਮਾਨੋ ਬਿੱਲੀਆਂ ਕੀ ਕਰ ਰਹੀ हैं ਦੋਨੋਂ?
मैं तो मैं
ਉਹ ਜੀ ਪਤੀਲੇ ਨਾਲ ਖੇਡ ਰਹੇ ਨੇ। ਇਹ ਬਿਲਕੁਲ ਸਾਫ਼ ਹੈ ਪਤੀਲਾ, ਤੁਸੀਂ ਸਮਝਣਾ ਨਾ ਕੋਈ ਕਾਲਕ ਸ਼ਾਲਕ ਜਿਹੜੀ ਹੈ ਨਾ ਉਹ ਨਹੀਂ ਹੈ। ਇਸ ਵਜ੍ਹਾ ਤੋਂ ना पानी ना डालो बेटा, पानी ना डालो, वैसे खेलो
बाबा मैं इसे पानी मैंने इसे पीने के लिए
ना तो ना गिराओ उसके ऊपर, वो देखो ऐसे खराब होगा। फैजू हेलो ਚਲੋ। ਔਰ ਮਾਸ਼ਾਅੱਲਾ ਫੈਜ਼ਾ ਵੀ ਜਿਹੜੀ ਹੈ ਨਾ, ਔਰ ਬੱਚੇ ਵੀ ਬੱਚੇ ਵੀ ਆਂਦੇ ਸਾਰ ਸਾਡੇ ਨਾਲ ਸੁੱਤੇ ਆ ਤੇ ਇਹ ਵੀ ਹੁਣ ਹੀ ਉੱਠੇ ਆ ਸਾਡੇ ਨਾਲ ਹੀ, ਇਹ ਵੀ ਸੁੱਤੇ ਰਹੇ ਆ। ਮਤਲਬ ਇੰਜ ਕੋਈ ਜਿਵੇਂ ਨਾ ਕਿਸੇ ਨੇ ਕੋਈ ਚੀਜ਼ ਪਿਲਾ ਦਿੱਤੀ ਹੋਵੇ ਸੌਣ ਵਾਸਤੇ ਨਾ, ਕੋਈ ਇੰਜ ਦਾ ਨਿਜ਼ਾਮ ਬਣ ਗਿਆ ਸੀ। ਆਂਦੇ ਸੁੱਤੇ ਆ ਤੇ ਫਿਰ ਸੁੱਤਿਆਂ ਨੂੰ ਖਬਰ ਹੀ ਨਹੀਂ ਇੱਕ ਵਜੇ। ਬੱਚੇ ਜਿਹੜੇ ਨਾ ਜੀ ਉਹ ਖਾ ਰਹੇ ਨੇ ਅਮਰੂਦ। ਫੈਜ਼ਾ ਔਰ ਫੈਜ਼ਾ ਜਿਹੜੀ ਹੈ ਨਾ ਉਹਨਾਂ ਨੂੰ ਨਹੀਂ ਦੇ ਰਹੀ। ਫੈਜ਼ਾ ਕਹਿ ਰਹੀ ਹੈ ਕਿ ਸਾਰੇ ਅਮਰੂਦ ਮੈਨੂੰ ਚਾਹੀਦੇ ਨੇ। आपके हैं ये सारे आपके हैं,
देना
भाई
तो आप खाओ बेटा।
पैसे देना
हाँ खाओ खाओ, आप
पैसे देना।
खाओ खाओ खाओ। इनको इनको देने हैं या नहीं देने? भाइयों को देने हैं कि नहीं देने?
खा लूं, ले लो। वो आपको नहीं लेना मेरे।
वो भी उसी के ही बहन भाई हैं, वो भी नहीं छोड़ेंगे, वो भी लेंगे। और इधर हमने गोश्त जो है ना जी वो ऊपर जो गोश्त है ना वो हमने रख दिया है और ये अभी उबाल पे आना स्टार्ट हो गया है। ये इसकी थोड़ी थोड़ी जो है ना जी शुरुआत में ये मैल वगैरह जो है ना ये थोड़ी उतारनी पड़ेगी हमें। माशाल्लाह माशाल्लाह, क्या बन के आ गए हो, माशाल्लाह माशाल्लाह, क्या बन के आ गए हो। दुपट्टा किया हुआ आपने, दुपट्टा किया हुआ है, वाओ। और ये बड़ी को तो नहीं होश इतना है, देखो
ऊपर भी करना
ਉਹਨੇ ਕਰਾਇਆ।
ना आप आप आपके बाल देखो कैसे बिखरे हुए हैं।
मैं नहीं कराया, मैं नहीं कराया।
तो आपने कराया ना, तो अपने का अपना भी तो ख्याल रखो ना बेटे, अपने बाल देखो अपने कितने बिखरे हुए। चलो आप नहा लो, ठीक है, मेरी बात सुनो, आप नहा लो ना, कल भी गए हैं ना तो घटा धूल मिट्टी होता है मोटरसाइकिल पे जब हम बैठते हैं,
मेरी वो वो मेरी दे।
ਨਾਲੇ ਆਲੇ ਕੱਪੜੇ ਪਾਏ ਸੀ।
और नहा लो, नहाने के बाद ये कपड़े भी चेंज कर लो और अपने बाल भी जो ना वो संवार लो, ठीक है बेटे? हाँ बेहतरीन, वेरी गुड।
चलो चलो
और आप भी नहा लेना बेटे, आप भी कल से नहीं नहाए हो हैं?
चलो, फिर दुपट्टा कर लेना।
हाँ आप भी नहा लेना।
ओके
ਦੂਸਰੀ ਤਰਫ ਜਿਹੜਾ ਨਾ ਜੀ ਗੋਸ਼ਤ ਤਿਆਰ ਹੁੰਦਾ ਪਿਆ ਹੈ, ਅੱਗ ਜਿਹੜੀ ਹੈ ਨਾ ਥੱਲੇ ਜਲਦੀ ਪਈ ਹੈ ਔਰ ਗੋਸ਼ਤ ਉੱਤੇ ਉਬਲਣ ਵਾਸਤੇ ਰੱਖ ਦਿੱਤਾ ਹੋਇਆ ਹੈ। ਗੋਸ਼ਤ ਬੋਇਲ ਹੁੰਦਾ ਪਿਆ। ਜਿਵੇਂ ਹੀ ਇਹ ਥੋੜਾ ਜਿਹਾ ਨਰਮ ਹੁੰਦਾ ਹੈ ਨਾ, ਤੇ ਇਸ ਤੋਂ ਬਾਅਦ ਫਿਰ ਇਹਦੇ ਵਿੱਚ ਮਸਾਲੇ ਜਿਹੜੇ ਹਨ ਨਾ ਉਹ ਐਡ ਕਰ ਦਿੱਤੇ ਜਾਣਗੇ। ਸਾਬਣ ਵੀ ਉੱਥੇ ਪਿਆ ਬੇਟੇ, ਚੱਲ ਕੇ ਨਾ, ਸ਼ਾਬਾਸ਼। ਬੇਗਮ ਸਾਹਿਬ ਜਿਹੜੀ ਹੈ ਨਾ ਜੀ, ਉਹ ਵੀ ਆਪਣਾ ਕਾਫੀ ਹੱਦ ਤੱਕ ਕੰਮ ਜਿਹੜਾ ਨਾ ਨਿਬੇੜੀ ਖੜੀ ਹੈ ਤੇ ਮੈਂ ਵੀ ਆਪਣਾ ਕੰਮ ਜਿਹੜਾ ਨਾ ਜੀ ਕਾਫੀ ਹੱਦ ਤੱਕ ਮਾਸ਼ਾਅੱਲਾ ਕੰਪਲੀਟ ਹੋਇਆ ਖਲਾ। ਸਾਲਨ ਜਿਹੜਾ ਨਾ ਫੁੱਲ ਤਿਆਰ ਹੋਣ ਵਾਲਾ, ਬਸ ਥੋੜੀ ਜਿਹੀ ਦੇਰ ਜਿਹੜੀ ਹੈ ਨਾ ਹਾਲੇ ਬਾਕੀ ਹੈ। ਔਰ ਬੇਗਮ ਸਾਹਿਬਾ ਜਿਹੜੀ ਹੈ ਉਹ ਬਾਕੀ ਸਾਰੀਆਂ ਬਾਹਰ ਦੀਆਂ ਸਫਾਈਆਂ ਵਗੈਰਾ ਕਰਕੇ ਤੇ ਕਮਰੇ ਦੀ ਸਫਾਈ ਜਿਹੜੀ ਹੈ ਨਾ ਉਹ ਵੀ ਉਹਨੇ ਕਰ ਲਈ ਹੈ ਤੇ ਇਹ ਹੁਣ ਜਿਹੜਾ ਨਾ ਕਚਰਾ ਵਗੈਰਾ ਜਿਹੜਾ ਸਾਰਾ ਉਹ ਚੁੱਕਦੀ ਪਈ। ਅਲਹਮਦੁਲਿਲਾ ਜੀ, ਮੈਂ ਆਪਣਾ ਕੰਮ ਜਿਹੜਾ ਨਾ ਕੰਪਲੀਟ ਕਰ ਲਿਆ ਹੈ ਤੇ ਲੇਕਿਨ ਬੇਗਮ ਦਾ ਕੰਮ ਜਿਹੜਾ ਨਾ ਹਾਲੇ ਤੱਕ ਕੰਪਲੀਟ ਨਹੀਂ ਹੋਇਆ। ਤੁਸੀਂ ਚੈੱਕ ਕਰੋ, ਇਹਨੂੰ ਡਿਸ਼ ਆਊਟ ਕਰਨੇ ਆ ਤੇ ਇਨਸ਼ਾਅੱਲਾ ਵੀ ਤੁਹਾਨੂੰ ਵਿਖਾਣੇ ਆ ਫਿਰ ਬਾਅਦ ਵਿੱਚ। ਤੇ ਬੇਗਮ ਸਾਹਿਬਾ ਜਿਹੜੀ ਹੈ ਨਾ ਉਹ ਹਾਲੇ ਤੱਕ ਆਪਦੇ ਕੰਮਾਂ 'ਚ ਮਸਰੂਫ ਹੀ ਲੱਗੀ ਬੰਦੀ ਹੈ। ਹਾਂਜੀ, ਹੁਣ ਦੱਸੋ ਕੌਣ ਜਿੱਤਿਆ?
ਤੁਸੀਂ ਜਿੱਤੇ, ਤੁਸੀਂ ਇੱਕ ਕੀਤਾ ਤੇ ਮੈਂ ਪੰਜ ਸੌ ਕੰਮ ਕੀਤਾ।
ਔਰ ਮਹਿਮਾਨ ਵੀ ਆ ਗਏ ਸੀ ਦੋ ਵਾਰੀ, ਉਹਨਾਂ ਨੂੰ ਫਿਰ ਪਾਣੀ ਸ਼ਾਨੀ ਜਿਹੜਾ ਨਾ ਉਹ ਬਣਾ ਕੇ ਪਿਲਾਇਆ ਤੇ ਫਿਰ ਉਹਨਾਂ ਕੋਲ ਥੋੜੀ ਦੇਰ ਬੈਠੇ ਵੀ ਰਹੇ ਆ ਤੇ ਹੁਣ ਉਹ ਉੱਠ ਕੇ ਗਏ ਨੇ।
ਹਾਂ,
ਤੇ ਹੁਣ ਬੇਗਮ ਸਾਹਿਬਾ ਜਿਹੜੀ ਹੈ ਨਾ ਉੱਥੇ ਉਹ ਕੱਪੜੇ ਹਨ ਤੇ ਮੈਂ ਉਹਨੂੰ ਕਿਹਾ ਵੀ ਤੂੰ ਛੱਡ ਦੇ, ਜਿਹੜੇ ਹੁਣ ਹੋ ਗਏ ਨੇ ਹੋ ਗਏ ਨੇ, ਬਾਕੀ ਬਾਲਟੀ 'ਚ ਰੱਖ ਦੇ, ਉਹ ਫਿਰ ਸਵੇਰ ਉੱਠ ਕੇ ਜਿਹੜਾ ਨਾ ਧੋ ਲੈਸੀ।
ਉਹ ਭੇ ਕੇ ਮੈਂ ਰੱਖ,
ਤੇ ਹੁਣ ਤੂੰ ਆਟਾ ਗੁੰਨ ਕੇ ਨਾ ਤੇ ਮੇਰੀ ਤੇ ਸੁਣ, ਮੈਂ ਤੇਰੇ ਮਗਰ ਮਗਰ ਆ। ਤੁਸੀਂ ਹੁਣ ਇਸ ਤਰ੍ਹਾਂ ਕਰੋ ਕਿ ਤੁਸੀਂ ਕੱਪੜੇ ਰਹਿਣ ਦਿਓ ਤੇ ਹੁਣ ਆਟਾ ਗੁੰਨ ਕੇ ਜਸਟ ਰੋਟੀਆਂ ਸਿਰਫ ਪਕਾ ਲਓ ਬਸ।
ਬਸ ਇਸ ਤਰ੍ਹਾਂ ਕਰੂੰ, ਮੈਂ ਭੇ ਕੇ ਸਾਰਾ ਪਿੱਛੇ ਰੱਖ ਛੱਡੇ ਨੇ ਤੇ ਰੋਟੀਆਂ ਖਵਾ ਕੇ ਅਗਰ ਟਾਈਮ ਵੇਖਿਆ ਵੀ ਹੈ ਤੇ ਉੱਥੇ ਬਾਹਰ, ਕਿਉਂਕਿ ਸ਼ਾਮ ਠੰਡ ਕਾ ਧੋ ਲਵਾਂਗੀ।
ਹਾਂ,
ਨਹੀਂ, ਉਹੀ ਮਸਲਾ ਨਾ, ਸੁਬਹ ਉੱਠਦੇ ਲਾਈ ਧੁੱਪ ਲੱਗ ਜਾਂਦੀ ਉੱਥੇ।
ਉੱਥੇ ਚਾਨਣ ਤਾਂ ਹੋਣਾ ਕੋਈ ਨਹੀਂ। ਸਵੇਰ ਉੱਠ ਕੇ ਸਾਂਝਰੇ ਸਾਂਝਰੇ ਨਾ ਤੇ ਸਵੇਰ ਉੱਠਦੇ ਲਾ ਹੀ ਉਹ ਜਿਹੜੇ ਇੱਕ ਦੋ ਸੂਟਾਂ ਨੂੰ ਧੋ ਲਵੀਂ ਨਾ, ਤੇ ਉਸ ਤੋਂ ਬਾਅਦ ਫਿਰ ਬਾਕੀ ਦਾ ਸਾਰਾ ਕੰਮ ਕਰ ਲਵੀਂ।
ਹਾਂ
ਸਵੇਰ ਨਾਸ਼ਤਾ ਤਾਂ ਨਾ ਦੋ ਮਿੰਟ ਲੇਟ ਵੀ ਹੋ ਗਿਆ ਤਾਂ ਖੈਰ ਹੈ, ਕਿਉਂਕਿ ਸਵੇਰ ਛੁੱਟੀ ਹੈ।
ਹਾਂ
ਇਹਨਾਂ ਨੇ ਮੇਰੇ ਖਿਆਲ ਮਸਜਿਦ ਵੀ ਕੋਈ ਨਹੀਂ ਜਾਣਾ, ਮਸਜਿਦ ਵੀ ਛੁੱਟੀ ਹੈ ਤੇ ਸਕੂਲ ਦੀ ਵੀ ਇਹਨਾਂ ਨੂੰ ਛੁੱਟੀ ਹੈ, ਠੀਕ ਹੈ।
ਹਾਂ, ਮਸਜਿਦ ਵਿੱਚ ਛੁੱਟੀ ਹੈ।
ਤੇ ਨਾਸ਼ਤਾ ਅਗਰ ਦਸ ਮਿੰਟ ਲੇਟ ਵੀ ਸੁੱਤੇ ਰਹਿ ਸਨ ਨਾ, ਦੋ ਮਿੰਟ ਲੇਟ ਜ਼ਿਆਦਾ ਦੇਰ ਸੁੱਤੇ ਰਹਿ ਸਨ, ਤੇ ਤੂੰ ਸਵੇਰ ਉੱਠ ਕੇ ਉਹ ਧੋ ਲਵੀਂ ਤੇ ਉਸ ਤੋਂ ਬਾਅਦ ਨਾਸ਼ਤਾ ਪਕਾ ਲਵੀਂ, ਸਹੀ ਨਹੀਂ?
ਚਲੋ ਇਸ ਤਰ੍ਹਾਂ ਹੀ ਕਰ ਰਹੇ ਨੇ, ਰੋਟੀਆਂ ਪਕਾਣੇ। ਸੁਬਹ ਬੱਚੇ ਉੱਥੋਂ ਨਾਸ਼ਤਾ ਕਰਕੇ ਆਏ ਨੇ ਤੇ ਹੁਣ ਐਜ਼ਾ ਜਿਹੜੀ ਨੇ ਭੁੱਖ ਨਹੀਂ ਕਰਦੀ, ਕਿਉਂਕਿ ਹਾਲਾਂਕਿ ਪੀਆਂ ਨੇ ਦੋ ਤਿੰਨ ਵਾਰੀ ਬਣਾਇਆ, ਫਿਰ ਲੋ ਫਿਰ ਪੀਆਂ ਦਾ ਤਰੀ ਮਸਲਾ ਬਣਦਾ, ਚੀਜ਼ਾਂ ਵੀ ਖਾਦੀਆਂ ਨੇ।
ਹਾਂ, ਉਹ ਐਜ਼ਾ ਉਹ ਮਸੇ ਹੋ ਜਾਂਦੀ। ਹਾਂ,
ਤੇ ਇਨਸ਼ਾਅੱਲਾ ਹੁਣ ਮੈਂ ਆਟਾ ਗੁੰਨਿਆ ਕਰਨੇ ਠੀਕ।
ਚਲੋ, ਬੇਗਮ ਸਾਹਿਬ ਨੇ ਆਟਾ ਵੀ ਜਿਹੜਾ ਨਾ ਜੀ ਗੁੰਨ ਲਿਆ ਹੈ ਔਰ ਸੂਰਜ ਵੀ ਜਿਹੜਾ ਨਾ ਜੀ ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਮਤਲਬ ਪਾਕਿਸਤਾਨ ਔਰ ਪੰਜਾਬ ਔਰ ਉਕਾੜਾ ਦੀ ਸਤ੍ਹਾ ਤੇ ਸੂਰਜ ਜਿਹੜਾ ਨਾ ਗਰੂਬ ਹੋਣ ਵਾਲਾ। ਬਾਕੀ ਹਲੇ ਕਰਾਚੀ ਵਿੱਚ ਤਾਂ ਤਕਰੀਬਨ ਅੱਧਾ ਘੰਟਾ ਹਲੇ ਪਿਆ ਹੋਏਗਾ ਇਸ ਟਾਈਮ ਦਾ। ਸਾਡੇ ਕੋਲ ਤਕਰੀਬਨ ਪੰਜ ਮਿੰਟ ਰਹਿ ਗਏ ਨੇ ਅਜ਼ਾਨਾਂ ਆਉਣ ਦੇ ਤੇ ਉੱਥੇ ਤਕਰੀਬਨ ਪੈਂਤੀ ਮਿੰਟ ਰਹਿ ਗਏ ਨੇ ਅਜ਼ਾਨਾਂ ਆਉਣ ਦੇ ਕਰਾਚੀ ਵਿੱਚ। ਤੇ ਇਸ ਵਜ੍ਹਾ ਤੋਂ ਮੈਂ ਪੰਜਾਬ ਉਕਾੜੇ ਦਾ ਨਾਂ ਇਸ ਵਜ੍ਹਾ ਤੋਂ ਲਿਆ ਕਿ ਉਕਾੜੇ ਵਿੱਚ ਇਸ ਟਾਈਮ ਟਾਈਮ ਜਿਹੜਾ ਨਾ ਜੀ ਉਹ ਮਗਰਬ ਦਾ ਹੋ ਗਿਆ। ਔਰ ਮੇਰੇ ਪਿੰਡ ਦੇ ਜਿਹੜੇ ਮਨਾਜ਼ਰ ਹਨ ਜੀ, ਇਹ ਮੈਨੂੰ ਹਮੇਸ਼ਾ ਯਾਦ ਆਣਗੇ। ਤਕਰੀਬਨ ਮੇਰਾ ਹਾਲੇ ਹੋਰ ਥੋੜਾ ਜਿਹਾ ਟਾਈਮ ਇੱਥੇ ਗੁਜ਼ਰਨਾ ਔਰ ਉਸ ਤੋਂ ਬਾਅਦ ਫਿਰ ਮੈਂ ਇਹ ਘਰ ਬਾਰ ਛੱਡ ਕੇ ਤੇ ਮੈਂ ਫਿਰ ਚਲੇ ਜਾਣਾ ਉੱਥੇ ਜਿੱਥੇ ਆਪਣੀ ਜਗ੍ਹਾ ਬਣਾਈ ਹੈ ਜੀ। ਤੇ ਇਸ ਵਜ੍ਹਾ ਤੋਂ ਇਹ ਚੀਜ਼ਾਂ ਮੈਨੂੰ ਯਾਦ ਤੇ ਆਣੀਆਂ ਨੇ। ਔਰ ਇਹ ਘਰ ਮੇਰਾ ਆਬਾਈ ਘਰ ਸੀ।
ਜੰਮਿਆ ਪਲਿਆ ਇੱਥੇ, ਟਾਈਮ ਗੁਜ਼ਾਰਿਆ ਹੈ, ਬਚਪਨਾ ਸਾਰਾ ਇੱਥੇ ਗੁਜ਼ਰਿਆ, ਖੇਡਿਆ ਇਸ ਮਿੱਟੀ ਦੇ ਅੰਦਰ। ਇਹ ਚੀਜ਼ਾਂ ਕਾਫੀ ਯਾਦ ਆਣੀਆਂ ਨੇ, ਲੇਕਿਨ ਹਾਲਾਤ ਦੇ ਨਾਲ ਨਾਲ ਫਿਰ ਬਦਲਣਾ ਪੈਂਦਾ ਹੈ, ਚੇਂਜ ਹੋਣਾ ਪੈਂਦਾ ਹੈ ਔਰ ਜਗ੍ਹਾ ਵੀ ਚੇਂਜ ਬੰਦੇ ਦੀ ਹੁੰਦੀ। ਬੱਚਿਆਂ ਦੇ ਮੁਸਤਕਬਲ ਵਾਸਤੇ, ਆਪਦੇ ਮੁਸਤਕਬਲ ਵਾਸਤੇ ਔਰ ਆਪਣੀ ਜ਼ਿੰਦਗੀ ਨੂੰ ਥੋੜਾ ਜਿਹਾ ਤਬਦੀਲ ਕਰਨ ਵਾਸਤੇ ਇਸ ਚੀਜ਼ਾਂ ਜਿਹੜੀਆਂ ਨੇ ਜੀ, ਇਹ ਸਾਰੀਆਂ ਜ਼ਰੂਰੀ ਨੇ। ਅੱਲਾਹ ਤਾਲਾ ਨੇ ਨਵਾਜ਼ਿਆ, ਬੇਹੱਦ ਸ਼ੁਕਰਗੁਜ਼ਾਰ ਹਾਂ। ਮੈਂ ਇਸ ਕਾਬਿਲ ਨਹੀਂ ਹਾਂ ਜਿਤਨਾ ਅੱਲਾਹ ਤਾਲਾ ਨੇ ਮੈਨੂੰ ਨਵਾਜ਼ਿਆ ਔਰ ਜਿਤਨੀ ਕਾਮਯਾਬੀ ਅੱਲਾਹ ਤਾਲਾ ਨੇ ਦਿੱਤੀ ਔਰ ਤੁਹਾਡੇ ਸਾਰੇ ਭੈਣ ਭਾਈਆਂ ਦੀ ਸਪੋਰਟ, ਮੁਹੱਬਤ, ਪਿਆਰ ਦੀ ਵਜ੍ਹਾ ਤੋਂ ਸਭ ਕੁਝ ਹੋਇਆ। ਤੇ ਅਲਹਮਦੁਲਿਲਾ ਮੈਂ ਤਾਂ ਕਿਆਮਤ ਇਸ ਚੀਜ਼ ਦਾ ਮਤਲਬ ਹੈ ਕਦੀ ਵੀ ਨਹੀਂ ਭੁੱਲਾਂਗਾ ਕਿ ਜਿਤਨਾ ਪਿਆਰ ਮੈਨੂੰ ਸਾਰੀ ਸਾਡੀ ਵਾਈਟੀ ਫੈਮਿਲੀ ਜਿਹੜੀ ਹੈ ਨਾ ਜੀ ਸਾਡੇ ਨਾਲ ਕਰਦੀ ਹੈ, ਬੇਹੱਦ ਸ਼ੁਕਰਗੁਜ਼ਾਰ ਹਾਂ। ਔਰ ਇਸੇ ਸ਼ੁਕਰੀਏ ਦੇ ਨਾਲ ਨਾਲ ਹੀ ਹੁਣ ਵੀਡੀਓ the we and ਕਰਨੇ ਆ, ਕਿਉਂਕਿ ਟਾਈਮ ਕਾਫੀ ਹੋ ਗਿਆ, ਫਿਰ ਤੁਹਾਡੇ ਤੱਕ ਪਹੁੰਚਾਣੀ ਔਰ ਅੱਜ ਵੀਡੀਓ ਵੀ ਇੱਕੋ ਹੀ ਹੈ ਜੀ ਤੁਹਾਡੇ ਤੱਕ। ਇਨਸ਼ਾਅੱਲਾ ਸਵੇਰ ਫਿਰ ਦੋ ਵੀਡੀਓ ਜਿਹੜੀ ਹੈ ਨਾ ਜਾਵਾਂਗੇ। ਔਰ Talk Ten Minute ਦਾ ਮੈਂ ਰੋਜ਼ ਕਹਿ ਰਿਹਾ ਕਿ Talk Ten Minute ਮੈਂ ਸਟਾਰਟ ਕਰਨਾ, ਲੇਕਿਨ ਮੇਰੇ ਕੋਲ ਟਾਈਮ ਟੇਬਲ ਨਹੀਂ ਬਣਦਾ ਪਿਆ। ਤੇ ਅੱਜ ਮੈਂ ਕੋਸ਼ਿਸ਼ ਕਰਾਂਗਾ ਕਿ ਰਾਤ ਨੂੰ ਮੈਂ ਜਿਹੜਾ ਨਾ ਉਹਦੇ ਕੁਝ ਵੀਡੀਓ ਰਿਕਾਰਡ ਕਰਾਂ। ਔਰ ਬਿਜਲੀ ਵੀ ਸਾਥ ਨਹੀਂ ਦਿੰਦੀ, ਫਿਰ ਲਾਈਟਿੰਗ ਦੀ ਜ਼ਰੂਰਤ ਪੈ ਜਾਂਦੀ ਰਾਤ ਨੂੰ, ਬਿਜਲੀ ਸਾਥ ਨਹੀਂ ਦਿੰਦੀ, ਤੇ ਇਸ ਵਜ੍ਹਾ ਤੋਂ ਵੀ ਥੋੜੀ ਜਿਹੀ ਪ੍ਰੋਬਲਮ ਹੈ। ਤੇ ਇਨਸ਼ਾਅੱਲਾ ਫਿਰ ਐਸੇ ਆਸਤੇ ਜਿਹੜਾ ਨਾ ਟਾਈਮ ਨਿਕਲ ਜਾਏਗਾ ਔਰ ਬਣ ਜਾਏਗਾ। ਤੇ ਹੁਣ ਤੁਹਾਡੇ ਕੋਲ ਲੈਣੇ ਇਜਾਜ਼ਤ, ਆਪਣਾ ਬਹੁਤ ਸਾਰਾ ਖਿਆਲ ਰੱਖਣਾ ਹੈ, ਦੁਆਵਾਂ ਯਾਦ ਰੱਖਣਾ ਹੈ। ਪੰਡਾ ਬਨ ਬਨ ਪਿਆਰ, ਅੱਲਾ ਹਾਫਿਜ਼।